diljit dosanjh ਦਿਨ ਪ੍ਰਤੀ ਦਿਨ ਪੰਜਾਬੀਆਂ ਦਾ ਨਾਂ ਦੁਨੀਆ ਪੱਧਰ ਤੇ ਬਹੁਤ ਜ਼ਿਆਦਾ ਫੇਮਸ ਕਰ ਰਿਹਾ ਹੈ। ਦੋ ਦਿਨ ਪਹਿਲਾਂ diljit dosanjh ਵਰਲਡ ਦੇ famous show The Tonight Show with Jimmy Fallon ਦੇ ਵਿੱਚ ਆਏ ਤੇ ਉੱਥੇ ਪਰਫਾਰਮ ਕੀਤਾ ਤੇ ਜਿਮੀ ਫਾਲਨ, ਜੋ ਕਿ ਅਮਰੀਕਾ ਦੇ ਬਹੁਤ ਜਾਣੀ ਮਾਨੀ ਹਸਤੀ ਆ ਤੇ ਅਮਰੀਕਾ ਦੇ ਵੱਡੇ ਵੱਡੇ ਪ੍ਰੈਜ਼ੀਡੈਂਟ ਇਹਨਾਂ ਨੂੰ ਇੰਟਰਵਿਊ ਦੇ ਚੁੱਕੇ ਨੇ, ਤਾਂ ਉਹਨਾਂ ਦੇ ਸ਼ੋਅ ਦੇ ਵਿੱਚ ਪਰਫਾਰਮ ਕੀਤਾ, ਬਹੁਤ ਵੱਡੀ ਗੱਲ ਆ। ਅਤੇ ਇੱਕ ਖਬਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਆ, ਜੋ ਦੁਨੀਆ ਦੀ ਸਭ ਤੋਂ ਵੱਡੀ ਮੈਗਜ਼ੀਨ ਵੋਗਿਊ ਮੈਗਜ਼ੀਨ, ਉਹਨਾਂ ਨੇ diljit dosanjh ਨੂੰ ਇੰਡੀਆ ਦਾ ਮੋਸਟ ਸਟਾਈਲਿਸ਼ ਮੈਨ ਡਿਕਲੇਅਰ ਕੀਤਾ ਆ। ਉਹਨਾਂ ਨੇ ਇਹ ਆਰਟੀਕਲ ਆਪਣੀ ਇੰਸਟਾਗ੍ਰਾਮ ਤੇ ਵੀ ਸ਼ੇਅਰ ਕੀਤਾ ਹੈ। diljit dosanjh ਦੀ ਇਸ ਤਸਵੀਰ ਨੂੰ ਸ਼ੇਅਰ ਕੀਤਾ ਆ ਤੇ ਤੁਸੀਂ ਇਹ ਆਰਟੀਕਲ ਪੜ੍ਹ ਸਕਦੇ ਹੋ ਤੇ ਲਾਸਟ ਲਾਈਨ ਦੇ ਵਿੱਚ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਦੋਸਤੋ, ਲਿਖਿਆ ਹੋਇਆ ਹੈ India's most fashionable man right now diljit dosanjh। ਸੋ ਪੰਜਾਬੀਆਂ ਦਾ ਨਾਮ ਰੋਸ਼ਨ ਕਰਤਾ ਹੈ। ਵੀਡੀਓ ਨੂੰ ਹਰ ਇੱਕ diljit dosanjh ਅਤੇ ਪੰਜਾਬੀ ਦੇ ਕੋਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।